ਹੁਸ਼ਿਆਰਪੁਰ ਦੇ ਪਿੰਡ ਛਾਊਣੀ ਕਲਾਂ ਦੀ ਇੱਕ ਧੀ ਨੇ ਪਹਿਲੇ ਪੰਜਾਬ 'ਚ ਰਹਿ ਕੇ ਡਾਕਟਰ ਦੀ ਸਿੱਖਿਆ ਹਾਸਲ ਕੀਤੀ, ਫਿਰ ਵਿਦੇਸ਼ ਵਿੱਚ ਧਰਤੀ ਤੇ ਕਨੇਡਾ ਪੁਲਿਸ ਦਾ ਅਫਸਰ ਬਣ ਕੇ ਮਾਪਿਆਂ ਨੂੰ ਸਰਪ੍ਰਾਈਜ਼ ਦਿੱਤਾ। ਇੰਨਾ ਹੀ ਨਹੀਂ, ਬਲਕਿ ਲੜਕੀ ਦੇ ਪਤੀ ਵੀ ਪੁਲਿਸ 'ਚ ਉਸ ਦੇ ਨਾਲ ਹੀ ਅਫਸਰ ਭਰਤੀ ਹੋਏ, ਜਿਸ ਨਾਲ ਪਰਿਵਾਰ 'ਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਘਰ 'ਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ। ਪਰਿਵਾਰ ਵੱਲੋਂ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਮਨਾਈ ਗਈ। ਮੀਡੀਆ ਨਾਲ ਗੱਲਬਾਤ ਦੌਰਾਨ ਲੜਕੀ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਧੀ ਸੰਨ 2019 'ਚ ਕਨੇਡਾ ਦੀ ਧਰਤੀ ਤੇ ਗਈ ਤੇ ਉੱਥੇ ਪਹੁੰਚ ਕੇ ਉਹ ਪੁਲਿਸ 'ਚ ਭਰਤੀ ਹੋਈ, ਜੋ ਕਿ ਉਹਨਾਂ ਦੇ ਲਈ ਬੇਹੱਦ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਧੀ ਅਤੇ ਜਵਾਈ ਦੋਵੇਂ ਪੁਲਿਸ 'ਚ ਇਕੱਠੇ ਅਫਸਰ ਬਣੇ ਤੇ ਦੋਹਾਂ ਵੱਲੋਂ ਹੀ ਉਹਨਾਂ ਨੂੰ ਇੱਕ ਸਰਪ੍ਰਾਈਜ਼ ਦਿੱਤਾ ਗਿਆ।
ਸੰਜੀਵ ਜੀ।
ਸੰਜੀਵ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਛਾਉਣੀ ਕਲਾਂ ਜੀ।
ਬੇਟੀ ਦਾ ਕੀ ਨਾਮ ਹੈ ਜੀ?
ਬੇਟੀ ਦਾ ਨਾਮ ਜੀ ਅਨਮੋਲ ਅਰੋੜਾ।
ਜੀ, ਤਾਂ ਬੇਟੀ ਨੇ ਵਿਦੇਸ਼ ਦੀ ਧਰਤੀ ਤੇ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ, ਪੁਲਿਸ ਅਫਸਰ ਦੀ ਉਹਨੇ ਜੋਬ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਬਹੁਤ ਵਧੀਆ ਜੀ, ਉਹਨੂੰ ਵਧੀਆ ਅੱਛਾ ਆਪਣੇ ਵੱਲੋਂ ਵਿਸ਼ੇਸ਼ ਦੇਣੀ ਚਾਹੁੰਦੇ ਆ ਵੀ ਗਾਹਾਂ ਵੀ ਬੇਟੇ ਇੱਦਾਂ ਤਰੱਕੀਆਂ ਕਰ ਤੇ ਸਾਡੇ ਦੇਸ਼ ਦਾ ਵੀ ਨਾਂ ਰੋਸ਼ਨ ਹੋਇਆ ਇਹਦੇ ਨਾਲ ਕਿ ਇੱਕ ਇੰਡੀਆ ਦਾ ਬੱਚਾ ਉੱਥੇ ਜਾ ਕੇ ਬੜੀ ਅਚੀਵਮੈਂਟ ਕਰਕੇ ਕੈਨੇਡਾ ਪੁਲਿਸ ਦੇ ਵਿੱਚ ਲਿਆ। ਵੈਸੇ ਐਕਚੁਅਲੀ ਇੱਥੇ ਆਪਣੇ BDS doctor ਬਣ ਕੇ ਗਈ ਸੀ, ਤਾਂ ਨਾਲ ਨਾਲ ਉਹਨੇ ਆਪਣੇ ਪੁਲਿਸ ਆਫੀਸਰ ਦੀ ਜਿਹੜੀ ਜੌਬ ਆ ਜੁਆਇਨ ਕਰ ਲਈ।
ਪਿਛਲੇ ਕਿੰਨੇ ਸਮੇਂ ਤੋਂ ਬੇਟੀ ਕੈਨੇਡਾ ਦੇ ਵਿੱਚ ਹੈ ਜੀ?
ਬੇਟੀ ਜੀ 2019 ਚ ਗਈ ਸੀ।
ਤੇ ਪੁਲਿਸਿੰਗ ਲਈ ਕਦੋਂ ਤੋਂ ਉਹਨਾਂ ਵੱਲੋਂ ਸਟਾਰਟ ਕੀਤੀ ਗਈ ਸੀ?
ਪੁਲਿਸਿੰਗ ਲਈ ਤਾਂ ਸਾਨੂੰ ਨੇ ਸਰਪ੍ਰਾਈਜ਼ ਦਿੱਤਾ ਪਿੱਛੇ ਦਸੰਬਰ ਦੇ ਵਿੱਚ, ਇਹ ਜਿਹੜਾ ਲਾਸਟ ਸੀਗਾ ਦਸੰਬਰ ਜਨਵਰੀ, ਹਾਂ, ਇਹਦੇ ਵਿੱਚ ਉਹਦੀ ਅਪਾਇੰਟਮੈਂਟ ਹੋਈ ਸੀਗੀ। ਤਾਂ ਸਾਨੂੰ ਫੋਨ ਆਇਆ ਵੀ ਪਾਪਾ, ਮੈਂ ਪੁਲਿਸ ਫੋਰਸ ਜੁਆਇਨ ਕਰ ਲਈ ਹੈ, ਵੀ ਹੁਣ ਮੇਰੀ ਟ੍ਰੇਨਿੰਗ ਹੈ 6 ਮਹੀਨੇ ਦੀ, ਉਸ ਤੋਂ ਬਾਅਦ ਫਿਰ 3 ਮਹੀਨੇ ਫੀਲਡ 'ਚ ਹੈ। ਹੁਣ ਉਹਦਾ ਫਾਈਨਲ ਬੈਚ ਸੈਰਾਮਨੀ ਹੋਈ ਹੈ ਤੇ ਹੁਣ ਫਾਈਨਲ ਆਫਿਸ ਜੁਆਇਨ ਕਰ ਲਿਆ ਉਹਨੇ ਮਤਲਬ ਕਿ।
ਕੈਨੇਡਾ 'ਚ ਕਿਹੜੀ ਜਗ੍ਹਾ 'ਚ?
ਉਹ ਹੈਗੀ ਕੇਪ ਬ੍ਰਿਟਨ, ਯਾਨੀ ਕਿ ਉਹ ਇਹ ਉੱਦਾਂ ਪੈਂਦਾ ਨੋਵਾ ਸਕੋਸ਼ੀਆ ਦੇ ਵਿੱਚ ਕੇਪ ਬ੍ਰਿਟਨ ਸਟੇਟ ਪੈਂਦੀ, ਉਹਦੇ ਵਿੱਚ ਸਿਡਨੀ, ਸਿਡਨੀ ਇਹ ਜੌਬ ਕਰਦੀ ਹੈ ਇਸ ਵੇਲੇ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਉਹਨਾਂ ਦਾ ਬੱਚਾ ਜਿਹੜਾ ਪੜ੍ਹ ਲਿਖ ਕੇ ਤਰੱਕੀ ਕਰੇ। ਸੋ ਅੱਜ ਧੀ ਰਾਣੀ ਨੇ ਉਹ ਮੁਕਾਮ ਹਾਸਲ ਕਰਕੇ ਵਿਖਾਇਆ, ਫਿਰ ਕਿੰਨੀ ਕੁ ਖੁਸ਼ੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਖੁਸ਼ੀ ਹੈ ਜੀ, ਉਹਦਾ ਸ਼ੁਕਰੀਆ ਅਦਾ ਕਰਦੇ ਹਾਂ ਪਰਮਾਤਮਾ ਦਾ, ਜਿਹਨੇ ਇੱਥੇ ਦੀ ਪਹੁੰਚਾਇਆ ਸਾਨੂੰ, ਬੱਚਿਆਂ ਪਿੱਛੇ ਸਾਰਾ ਵਧੀਆ ਹੋਇਆ। ਮੈਂ ਨਾ ਇਹ ਵੀ ਦੱਸਣਾ ਚਾਹੁੰਦਾ ਵੀ ਮੇਰਾ ਸਨ ਇਨ ਲਾ ਤੇ ਉਹਦਾ ਨਾਮ ਹੈਗਾ ਬੇਟਾ ਵਿਸ਼ਾਲ ਕਪੂਰ। ਅੱਛਾ, ਉਹ ਵੀ ਕੈਨੇਡਾ ਦੇ ਵਿੱਚ, ਅੱਛਾ, ਉਹਨੇ ਜੁਆਇਨ ਕੀਤੀ ਹੈ, ਉਹ ਬਣਿਆ ਕਰੈਕਸ਼ਨਲ ਆਫੀਸਰ, ਉੱਥੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਹੈ। ਤੇ ਇਹ ਵੀ ਮੈਨੂੰ ਬੜੀ ਪ੍ਰਾਊਡ ਵਾਲੀ ਗੱਲ ਹੈ ਕਿ ਦੋਨੋਂ ਬੱਚੇ ਇੱਕੋ ਜਗ੍ਹਾ ਸੈਟਲਡ ਹੋ ਗਏ ਆ ਤੇ ਦੋਨਾਂ ਦੀਆਂ ਲਾਈਨਾਂ ਵੀ ਸੇਮ ਸੇਮ ਹੈ ਤੇ ਇੱਕੋ ਡਿਪਾਰਟਮੈਂਟ 'ਚ ਹੈ। ਤੇ ਬੜੇ ਬੱਚਿਆਂ ਨੂੰ ਵਿਸ਼ ਕਰਦੇ ਆ ਵੀ ਤਰੱਕੀਆਂ ਕਰੋ ਤੇ ਆਪਣੇ ਦੇਸ਼ ਦਾ ਨਾਂ ਉੱਚਾ ਕਰੋ।
ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਅਮਨਦੀਪ ਜੀ, ਬੇਟੀ ਨੇ, ਧੀ ਰਾਣੀ ਨੇ ਵੱਡਾ ਮੁਕਾਮ ਹਾਸਲ ਕੀਤਾ, ਵਿਦੇਸ਼ ਦੀ ਧਰਤੀ ਤੇ ਪਹੁੰਚ ਕੇ ਸਟਰਗਲ ਕਰਕੇ ਇਸ ਮੁਕਾਮ ਤੱਕ ਪਹੁੰਚੀ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਬੜਾ ਪ੍ਰਾਊਡ ਫੀਲ ਕਰਦੇ ਹਾਂ, ਉਸ ਵਾਹਿਗੁਰੂ ਦਾ ਸ਼ੁਕਰ ਆ ਕਿ ਉਹਨੇ ਸਾਨੂੰ ਇਹ ਦਿਨ ਦਿਖਾਇਆ ਤੇ ਬੜਾ ਵਧੀਆ ਲੱਗ ਰਿਹਾ।
ਤੇ ਬੜੀ ਖੁਸ਼ੀ ਆ ਸਾਰਿਆਂ ਲਈ, ਬੜੀ ਖੁਸ਼ੀ ਦੀ ਮੂਮੈਂਟ ਆ, ਕਿਉਂਕਿ ਉਹ ਐਜ਼ ਏ ਡਾਕਟਰ ਇੱਥੋਂ ਗਈ ਸੀਗੀ, ਡੈਂਟਿਸਟ, ਤੇ ਸਾਨੂੰ ਦੱਸਿਆ ਨਹੀਂ ਸੀ ਉਹਨੇ ਕਿ ਉਹ ਇਸ ਫੀਲਡ ਵੱਲ ਵੀ ਆ ਰਹੀ ਹੈ। ਤੇ ਉਹਨੇ ਜਦੋਂ ਐਂਟਰੈਂਸ ਉਹਦੀ ਹੋ ਗਈ, ਟੈਸਟ ਕਲੀਅਰ ਕਰਨ ਤੋਂ ਬਾਅਦ ਹੀ ਸਾਨੂੰ ਦੱਸਿਆ ਕਿ ਹੁਣ ਮੈਂ ਟ੍ਰੇਨਿੰਗ ਤੇ ਜਾ ਰਹੀ ਹਾਂ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਬੇਟੀ?
ਸਾਨੂੰ ਉਹਨੇ ਦਸੰਬਰ 'ਚ ਦੱਸਿਆ ਕਿ ਮੈਂ ਹੁਣ ਟ੍ਰੇਨਿੰਗ ਤੇ ਜਾਣਾ ਟੈਸਟ ਕਲੀਅਰ ਕਰਨ ਤੋਂ ਬਾਅਦ ਆ।
ਕੀ ਉਦੋਂ ਫਿਰ ਮਾਹੌਲ ਬਣਿਆ ਸੀ ਜਦੋਂ ਪਤਾ ਲੱਗਿਆ ਸੀ, ਸਰਪ੍ਰਾਈਜ਼ ਦਿੱਤਾ ਬੇਟੀ ਨੂੰ?
ਹਾਂ, ਬਹੁਤ ਖੁਸ਼ੀ ਹੋਈ। ਜੋ ਉਹਦਾ ਦਿਲ ਕੀਤਾ ਜਿੱਧਰ ਨੂੰ ਵਾਹਿਗੁਰੂ ਨੇ ਉਹਦਾ ਮਤਲਬ ਰਸਤਾ ਟਰੈਕ ਵਾਹਿਗੁਰੂ ਵੱਲੋਂ ਹੀ ਇਹ ਹੋ ਗਿਆ, ਨਹੀਂ ਅਦਰਵਾਈਜ਼ ਤਾਂ ਉਹ ਡੈਂਟਿਸਟਰੀ ਲਈ ਗਈ ਸੀਗੀ। ਹਾਂਜੀ।
ਤੇ ਦੱਸਿਆ ਜਾ ਰਿਹਾ ਕਿ ਸਨ ਇਨ ਲੋ ਵੀ ਤਾਂ ਉਹਨਾਂ ਨੇ ਕੀ ਮੁਕਾਮ ਹਾਸਲ ਕੀਤਾ?
ਹਾਂਜੀ। ਹਾਂਜੀ, ਉਹ ਜਿਹੜੇ ਸਨ ਇਨ ਲਾਅ ਆ, ਉਹਨਾਂ ਨੇ ਵੀ ਕਰੈਕਸ਼ਨਲ ਆਫੀਸਰ ਉਹ ਵੀ ਬਣੇ, ਤੇ ਇਹਨਾਂ ਦਾ ਦੋਨਾਂ ਦਾ ਹੀ ਇੱਕ ਮਹੀਨੇ ਦਾ ਗੈਪ ਆ। ਉਹਦੀ ਵੀ ਗ੍ਰੈਜੂਏਸ਼ਨ ਪਿਛਲੇ ਮੰਥ ਹੋਈ ਹੈ, ਤੇ ਉਹ ਵੀ ਬਹੁਤ ਖੁਸ਼ੀ ਦੀ ਗੱਲ ਆ, ਬਹੁਤ ਬੜੀ ਅਚੀਵਮੈਂਟ ਆ, ਔਰ ਦੋਨੋਂ ਹੀ ਵਧੀਆ ਜੌਬ ਤੇ ਹੋ ਗਏ। ਬਹੁਤ ਸ਼ੁਕਰ ਹੈ ਉਸ ਵਾਹਿਗੁਰੂ ਦਾ।
ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਲੋਕ ਆ ਜਿਹੜੇ ਉਹ ਧੀਆਂ ਜੰਮਣ ਤੋਂ ਡਰਦੇ ਨੇ, ਬਹੁਤ ਸਾਰੇ ਮਾਮਲੇ ਅਜੇ ਵੀ ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਨੇ ਭਰੂਣ ਹੱਤਿਆ ਵਰਗੇ। ਫਿਰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ? ਕਿਉਂਕਿ ਬੇਟੀਆਂ ਅੱਜ ਕੱਲ ਆਪਾਂ ਅੰਕੜਿਆਂ ਦੇ ਮੁਤਾਬਕ ਗੱਲ ਕਰੀਏ ਕਿ ਬੇਟੀਆਂ ਬੇਟੀਆਂ ਨਾਲੋਂ ਵੱਧ ਮਾਪਿਆਂ ਦੇ ਨਾਲ ਖੜਦੀਆਂ ਨੇ ਜੀ।
ਨਹੀਂ, ਇਹ ਬਿਲਕੁਲ ਇਦਾਂ ਨਹੀਂ ਕਰਨਾ ਚਾਹੀਦਾ। ਬੇਟੀਆਂ ਤਾਂ ਇੰਨਾ ਜ਼ਿਆਦਾ ਸਾਡੇ ਲਈ, ਸਾਡੀ ਸਿੰਗਲ ਬੱਚਾ ਹੈ ਬੇਟੀ, ਪਰ ਬਹੁਤ ਜ਼ਿਆਦਾ ਉਹਨੇ ਪ੍ਰਾਊਡ ਫੀਲ ਕਰਾਇਆ, ਤੇ ਇਸ ਲਈ ਮੈਨੂੰ ਲੱਗਦਾ ਕਿ ਬਿਲਕੁਲ ਹੀ ਵੀ ਇਦਾਂ ਨਹੀਂ ਕਰਨਾ ਚਾਹੀਦਾ ਕਿ ਬੇਟੀਆਂ ਨੂੰ ਪੜ੍ਹਾਉਣਾ ਲਿਖਾਉਣਾ ਔਰ ਅੱਗੇ ਵਧਣ ਦਾ ਮੌਕਾ ਦੇਣਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।